ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਰਜੀਤ ਬੈਂਕਾਕ ਤੋਂ ਆ ਗਿਆ ਹੈ, ਥਾਈਲੈਂਡ ਤੋਂ, ਬੈਂਕਾਕ ਤੋਂ ਨਹੀਂ। ਤੇ ਅੱਜ ਆਪਾਂ ਦਿਖਾਉਣੇ ਆ ਸਮਾਨ ਜਿਹੜਾ ਉਹ ਲੈ ਕੇ ਆਇਆ ਹੈ। ਇਹਦੇ ਤੇ ਸਾਰੇ ਲੰਗੋਟ ਵਗੈਰਾ ਆ ਜਾਇਆ ਕਰਨੇ ਆ।
ਨਹੀਂ, ਟੰਗੇ ਜਾਣਗੇ ਕਿਤੇ?
ਆ ਟੰਗਿਆ ਜਾਣਾ ਨਾ ਉੱਪਰ ਆਵੇ, ਹੈਂਗਰ ਜੇ ਦੇ ਉੱਪਰ ਆਵੇ।
ਤਾਰ ਦੇ ਉੱਤੇ।
ਹਾਂ, ਆਵੇ ਆ ਟੰਗਿਆ ਜਾਣਾ ਤਾਰ ਦੇ ਉੱਤੇ।
ਤੇਰਾ ਗੜਵੀ ਚ ਰੱਖਿਆ ਸੀ ਤਾਂ ਦੁੱਧ ਉੱਥੇ।
ਫਿਰ ਨਾਲ ਥੱਲੇ ਸਾਰੇ ਕੱਪੜੇ ਆ ਜਾਇਆ ਕਰਨਗੇ। ਇਹ ਉੱਥੇ ਸਾਡੇ ਕੁਆਟਰਾਂ ਦੇ ਵਿੱਚ ਵੀ ਇੱਕ ਨੇ ਖਰੀਦਿਆ, ਪਰ ਉਹਦਾ ਸਟੀਲ ਦਾ ਹੀ। ਹਾਂ, ਛੋਟੇ ਛੋਟੇ ਕੱਪੜੇ ਵਧੀਆ ਟੰਗੇ ਜਾਇਆ ਕਰਨੇ। ਗੱਲਾਂ ਕਰਨ ਦਿਆ ਏ ਨਾਨੀ ਨਾਲ ਲੱਲਾ ਕਰਦੀ ਆ।
ਹਾਂਜੀ।
ਸੋਹਣੀ ਮੁੱਤ, ਸੋਹਣੀ ਮੁੱਤ। ਪਾਪਾ ਆ ਗਏ ਆ। ਇਹ ਤੁਹਾਨੂੰ ਪਾਪਾ ਜੀ ਲੈ ਕੇ ਆਏ ਆ।
ਬਾਹਰ ਬਾਹਰ ਪਾਣੀ ਪੂਣੀ ਲਾਉਣ ਵਾਸਤੇ ਮੰਤੇ ਬਾਹਰ।
ਤੁਸੀਂ ਪਾ ਕੇ ਕਿੱਥੇ ਜਾਇਆ ਕਰਨਾ ਏ? ਸਕੂਲ ਕਿ ਨਾਂਡੇ? ਨਾਂਡੇ ਪਾ ਕੇ ਜਾਣਾ ਏ। ਹਾਂ, ਤੇ ਪਾਪਾ ਜੀ ਨੂੰ thank you ਤਾਂ ਬੋਲ ਦੋ।
ਹਾਂ ਨਿੰਮੇ।
ਪਾਪਾ ਜੀ ਨੂੰ thank you ਬੋਲ ਦੋ।
ਆਹ ਤਰੀਕ ਨਹੀਂ ਹੋਣੀ।
ਉਹ ਸਲਿੱਪਾਂ ਨੂੰ ਰੱਖਣ ਵਾਸਤੇ ਸਮਾਨ ਦੀ ਤੇ ਢੇਰੀ ਲੱਗ ਗਈ, ਜਿੰਨਾ ਉਹ ਦੁਕਾਨ ਨਹੀਂ ਹੁੰਦੀ।
ਤੂੰ ਆ ਕੀ ਕਰ ਰਹੀ? ਇਹ ਕੀ ਆ?
ਇਹ ਲਿਆਂਦੀਆਂ ਦੋਵਾਂ ਦੀਆਂ ਇੱਕ ਇੱਕ।
ਇਹ ਕੀ ਆ? ਇਹ ਕੀ?
ਇਹ ਜਿੱਦਾਂ ਮੰਨ ਲਓ ਵੀ ਏਦਾਂ ਬੁੱਕਾਂ ਬੱਕਾਂ ਤੇ ਲਾਉਣ ਵਾਸਤੇ।
ਜਿਹਨੇ ਤਾਂ ਖਾਈ
ਬੁੱਕਸ ਕਾਰਟੂਨ ਜੇ।
ਦੇਖੀ।
ਇੱਕ ਵਾਰੀ ਰਾਜ ਦੀ, ਇੱਕ ਇਹਦੀ ਸੀ।
ਹਾਂਜੀ,
ਲੈ ਦੋ ਆ।
ਨੰਬਰ ਗਲਤ ਲਿਖਦਾ ਇਹ ਬਾਂਦਰ ਨੇ।
ਆਹੋ, ਕਾਕੇ ਦੇ ਧੀਮਾਨ ਤੇ ਤੇਰਾ
77 ਲਿਖਣਾ, 74 ਲਿਖਤਾ।
ਹਾਂ, 74 ਲਿਖਤਾ ਤੇ ਤੂੰ ਹਰ ਇੱਕ ਕਾਰਡ ਤੇ 7 ਲਿਖੇਗਾ।
ਨਹੀਂ, ਮੈਂ ਨੀ ਲਿਖਣਾ, ਵੇਖੀ ਉਹ ਆਪੇ ਜਾ ਕੇ ਲੱਗੀ
ਕਿੱਦਾਂ ਆਈਆਂ ਪਸੰਦ?
ਹਾਂ, ਬੜੀਆਂ ਵਧੀਆ ਲੱਗੀਆਂ।
ਕਰਨ ਉਹ ਦੇਖਦੇ ਬਸ।
ਲੜਨਾ ਪਿਓ ਦੋਵੇਂ ਜਾਣੀਆਂ, ਆ ਮੇਰੀਆਂ ਤੇ ਆ ਮੇਰੀਆਂ ਏ।
ਨਹੀਂ ਛੱਡਦੇ।
ਇੱਥੇ ਤੇਰੇ ਦੋ ਪੈਰ ਆ ਜਾਣੇ ਆ, ਠੀਕ ਆ?
ਹਾਂ, ਨਹੀਂ ਕੋਈ ਨਹੀਂ, ਮੈਨੂੰ ਇੱਕੋ ਹੀ ਵਾਧੂ, ਇੱਕ ਮੈਂ ਪਾ ਲਿਆ ਵੀ ਅੱਗੇ ਪਾ ਲਿਆ ਕਰਨਗੇ, ਇਹਨਾਂ ਨੂੰ ਵੀ ਆਈ ਜਾਂਦੀ ਆ।
ਉਹਦੀਆਂ ਤੇ ਮੈਂ ਆ ਗਈਆਂ ਤੇ ਉਹ ਪਾਈਆਂ ਉਹਨੇ। ਹੁਣ ਮੈਂ ਕਾਕੇ ਦੀ ਧੀਮਾਨ ਤੇ ਜੁੱਤੀਆਂ ਨਾ ਲਿਓ, ਇਹੀ ਪਾ ਲਿਓ।
ਆਹੋ,
ਹਾਂ, ਇਹੋ ਪਾ ਕੇ ਦੇ ਦਾਂਗੇ ਸਲਵਾਰ।
ਠੀਕ ਆ,
ਜੇ ਇਹਨਾਂ ਖਰਾਬੀ ਕੀਤੀ ਇਹ ਭਾਰੇ ਵੀ ਬੜੇ ਆ।
ਹਾਂ।
ਇਹੀ ਲਾ ਕੇ। ਇਹ ਤੁਹਾਡੇ ਵਾਸਤੇ ਆ,
ਨਹੀਂ, ਇਹਨਾਂ ਦੇ ਵੀ ਭਾਰੇ ਹੋਣੇ।
ਨਹੀਂ,
ਇਹਨਾਂ ਵਾਸਤੇ ਨਹੀਂ ਆ। ਇਹ ਤੁਹਾਡੇ ਵਾਸਤੇ।
ਇਹ ਸਰਜੀਤ ਨੇ ਕਦੇ ਵਾਕਿਆ ਉਹਦੇ ਹੱਥ ਤੇ ਨਹੀਂ ਲਿਆਂਦੇ ਟਾਪੀ ਚੜਨਾ ਆ ਇਹਨਾਂ ਨੂੰ।
ਉਹ ਇਹ ਉਹਨਾਂ ਨੂੰ ਦਿੱਤੇ, ਉਹਨਾਂ ਨੇ ਤੁਹਾਡੇ ਚਾੜਨੀ ਆ, ਨਾ ਕਿ ਤੁਸੀਂ ਉਹਨਾਂ ਦੇ ਪੈਰਾਂ ਤੋਂ ਲਾਹ ਕੇ।
ਉਧਰ ਉਧਰ ਵੇਖ, ਉਧਰ ਵੇਖ ਕੀ ਬਣ ਡਿਆ।
ਇਹ ਕੀ ਆ? ਇਹ ਕੀ ਆ? ਹਾਏ, ਖਲੋ ਲੈ ਲੈਣਾ ਕਿਸੇ ਬੇਬੀ ਨੇ, ਥੱਲੇ ਲੈ ਲੈਣਾ ਕਿਸੇ।
ਚੋਰੀ ਨਿਕਲ ਚੱਲਿਆ ਸੀ ਲੈ ਕੇ ਚੀਜ਼ਾਂ।
ਆਜੋ, ਮਾਮੀ ਦਾ ਫੋਨ ਦਵਾਂ, ਮਾਮੀ ਦਾ ਫੋਨ ਦਵਾਂ।
ਹਾਏ,
ਆਜੋ, ਮਾਮੀ ਜੀ ਦਾ ਫੋਨ ਦਵਾਂ। ਹੈਰੀ, ਡਿੱਗ ਜਾਣਾ ਤੁਸੀਂ। ਇੱਕ ਖਿਡੌਣਾ ਦੇ ਦਿਓ, ਇੱਕ ਖਿਡੌਣਾ ਦੇ ਦਿਓ।
ਮੈਂ ਕਰਨੀਆਂ ਆਈ ਤਾਂ ਹੱਥ ਪਾ
ਮੁੱਕੀਆਂ ਨਹੀਂ ਪਿਆ ਕਰਨਾ
ਮੁੱਕਿਆ।
ਕੇ ਨਾ ਇਹਦੇ ਚ, ਇਹ 'ਚ ਹੱਥ ਪਾ ਕੇ।
ਹਨਾ। ਹਾਏ ਹਾਏ,
ਹੁਣ ਆਹ ਕੰਮ ਜੱਟੀ ਹੈ, ਚੱਪਲਾਂ ਨਾਲ ਕੁੱਟਿਆ ਕਰਨਾ ਤੁਸੀਂ।
ਮੰਮੀ ਡੈਡੀ ਮਾਰਨ ਦੇਣਗੇ।
ਮੰਮੀ ਨੂੰ ਕਹਿ ਜਾਇਆ ਕਰਨੀ, ਵੇਖ ਕੇ ਆ ਫਿਰ।
ਆਹੋ, ਇਹੀ ਤੁਹਾਡੇ ਵੱਜਣਾ ਹੈ।
ਆ।
ਸਰਜੀਤ, ਬੂਹਾ ਖੋਲੀ।
ਨਹਾ ਤੇ ਲੈਣ ਦੋ।
ਲਿਆਉਣਾ ਕੀ ਹੈ ਦੱਸ?
ਫੜਾ ਦੋ ਪੈਸੇ, ਰੱਖ ਕੇ ਆਵਾਂ ਵਿੱਚ ਉਹਦੇ। ਨਹੀਂ ਦੇਣੇ।
ਕੀ ਕਰਦੀ ਹੈ?
ਕਿੰਨੇ ਕੁ ਪੈਸੇ ਦੇਣੇ ਸਾਰਾ ਦਿਨ?
ਕੀ ਖਾਣਾ ਈ?
ਕੁਛ ਨਹੀਂ ਖਾਣਾ ਉਹਨੇ।
ਸਵੇਰ ਦਾ ਮੈਂ ਕੁਛ ਨਹੀਂ ਖਾਦਾ।
ਮੁਰਮੁਰਾ ਨਹੀਂ ਖਾਂਦਾ ਹੁੰਦਾ?
ਮੁਰਮੁਰਾ।
ਚਾਕਲੇਟਾਂ 20 ਰੁਪਏ ਖਾ ਕੇ ਆਏ ਸਵੇਰੇ।
ਹੈਂ?
ਐਵੇਂ 10 ਰੁਪਏ ਖਾ ਕੇ ਆਇਆ।
20 ਦੀਆਂ ਚਾਕਲੇਟਾਂ ਦੋ ਲਿਆਂਦੀਆਂ।
ਉਹ ਪਿਛਲੇ ਮੇਰੇ ਦਾ ਖਾ ਕੇ ਆਇਆ ਇਹ ਨਿੱਕਾ, ਨਿੱਕੇ ਦਾ ਖਾਦੇ ਆ।
ਵੇਖ ਲਓ, ਮੇਰੇ ਗੱਲ ਚੁੱਪ ਕਰ। ਅੱਛਾ, ਸੀਲ ਦੀਆਂ ਪੰਨੀਆਂ ਲਿਆਂਦੀਆਂ ਉਹਨਾਂ ਨੇ। ਨਹੀਂ ਚੰਗਾ, ਛੋਟੇ ਛੋਟੇ ਜਿਹੜੇ ਜਿਹਦੇ ਵਿੱਚ ਦੋ ਪੈਕਟ ਨਿਕਲਦੇ ਨੇ ਬਿਸਕੁਟ, ਇਹ ਕੱਲ੍ਹ ਦੇ ਹੱਥ ਲੈ ਘਰ ਰਾਜ ਵਾਸਤੇ ਲੈ ਕੇ।
ਨਹੀਂ। ਉਹ ਚੰਗੇ ਨਹੀਂ ਲੱਗਦੇ ਮੈਨੂੰ।
ਕਿਉਂ ਲਾਂਦੇ?
ਨਹੀਂ, ਕਰੀਮ ਵਾਲੇ ਨਹੀਂ ਚੰਗੇ ਲੱਗਦੇ।
ਕਿਹੜੇ ਚੰਗੇ ਲੱਗਦੇ?
ਸਿਰਫ ਲੇਜ਼, ਕੁਰਕੁਰੇ ਏਦਾਂ ਹੀ ਚੰਗੇ ਲੱਗਦੇ।
ਤੇ ਆ ਫਿਰ ਪਟਾਂ ਦਾ ਪੈਕਟ ਲਈ, ਇੱਕ ਕੁਰਕੁਰੇ ਦਾ ਲਈ, ਇੱਕ ਜਾਂ।
ਮੈਂ ਆਪਦਾ ਕੁਰਕੁਰਾ ਦਹਾਂ ਦਾ ਲਿਆਉਂਗਾ ਤੇ ਦਹਾਂ ਦਾ ਬਿਸਕੁਟ ਦਾ ਪੈਕਟ ਕਿਹਦਾ ਲਿਆਉਂਗਾ?
ਹਾਂ। ਜੰਤ ਕਿਹੜੇ ਖਾਣੀ?
ਜੰਤ ਉਹਦਾ ਨਹੀਂ ਮੈਨੂੰ ਪਤਾ।
ਤੇਰੇ ਬਿਸਕੁਟ ਹੈਗੇ?
ਹੋਣੇ ਆ, ਹੋਣੇ ਆ।
ਹਾਂ, ਨਹੀਂ ਤੇ ਲੈ ਆਉਂਦਾ ਵੀਹਾਂ ਦਾ।
ਉਹ ਵੀ ਪਏ ਜੀਰੇ ਵਾਲੀ।
ਨਹੀਂ ਤੇ ਵੀਹਾਂ ਦੇ ਲੈ ਆਉਂਦਾ।
ਇਹ ਇੱਕ ਮਿੰਟ ਪੁੱਛਣਾ ਵਾ ਜਿੱਦਣ
ਵੀਹਾਂ ਦਾ ਪ੍ਰਾਹੁਣੇ ਵਾਸਤੇ ਨਹੀਂ ਦੇ।
ਪਰੋਣਾ ਵਾਸਤੇ ਫਿਰ ਸਾਨੂੰ ਖਾਣ ਨੂੰ ਮਿਲਦਾ ਨਹੀਂ ਆ।
ਤੂੰ ਦੱਸ ਵੀ ਤੁਹਾਨੂੰ
ਚੱਲ ਠੀਕ ਆ, ਚੱਲ ਠੀਕ ਆ।
ਤੁਹਾਨੂੰ ਤਾਂ ਵੱਖਰੇ ਪਏ।
ਆ ਅੱਛਾ, ਸਾਨੂੰ ਵੱਖਰੇ ਪੈਸੇ ਆ।
ਤੁਹਾਡੇ 30, ਤੁਹਾਨੂੰ ਜਿਹੜੇ 30 ਰੁਪਏ ਵੱਖਰੇ ਆ, ਜਿਹੜੇ 20 ਰੁਪਏ।
ਏਦਾਂ ਤੇ ਫਿਰ ਆ ਪੂਰਾ ਖਰਚ ਹੋ ਜਾਊਗਾ।
ਆਹ ਖਰਚ 20 ਰੁਪਏ ਜਿਹੜੇ ਬਚਣੇ ਨਾ, ਉਹ ਕੱਲ ਪ੍ਰਾਹੁਣੇ ਪੁਰਾਣੇ ਦੇ ਆਉਣਾ ਕਰੇਗਾ। ਚੰਗਾ, ਇੱਥੇ ਲਾਉਣਾ।
10 ਜੰਨਤ ਦੇ, 10 ਤੇਰੇ, 10 ਰਾਏ ਦੇ,
10 ਜੰਤ ਦੇ ਜਾਂ ਤੇਰੇ 10 ਪਾ ਸਾਡੀ ਦੇ 20 ਜਿਹੜੇ ਘਰੇ ਘਰੇ ਵਾਸਤੇ।
20 ਪ੍ਰਾਹੁਣਿਆਂ ਦੇ। ਘੱਟ ਨਹੀਂ, ਏਦਾਂ ਹਵਾ ਸੌਖੀ ਲੱਗ ਜਾਇਆ ਕਰੂਗੀ ਹਨਾ। ਹਾਂ, ਪੈਂਟੀਆਂ ਨੂੰ ਵੀ ਉਦਾਂ ਨਹੀਂ ਤੇ ਥੱਲੇ ਸਾਈਡ ਹਵਾ ਨਹੀਂ ਲੱਗਦੀ। ਆਹ ਥੋੜੀ ਗਲਤ ਲੱਗ ਗਈ ਆ। ਚਲੋ ਛੇਤੀ ਸੁੱਕ ਜਾਣੇ ਇਸ ਹਿਸਾਬ ਨਾਲ ਹਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਮੇਰੇ ਵਾਲ ਕਿਵੇਂ ਖਿਲਰੇ ਪਏ ਨੇ। ਤੇ ਦੁਪਹਿਰ ਦੇ ਜਿਹੜੇ ਉਹ 3 ਕੁ ਵਜੇ ਦਾ ਟਾਈਮ ਹੋ ਗਿਆ ਏ ਤੇ ਅੱਜ ਸਰਿਆਲੀ ਅੱਜ ਮੰਮੀ ਹੋਣਾ ਦੇ ਇੱਥੇ ਉਹ ਜਿਹੜੇ ਉਹਨਾਂ ਦੇ ਭਾਬੀ ਕੰਮ ਕਰਦੇ ਹੁੰਦੇ ਨਾ, ਉਹ ਆਏ ਨਹੀਂ ਆ, ਇਸ ਕਰਕੇ ਕਾਫੀ ਲੇਟ ਹੋ ਗਿਆ ਉਹਨਾਂ ਨੂੰ ਵੇਟ ਕਰਨ ਦਾ। ਕਹਿੰਦੇ ਮੈਂ ਆਉਣਾ ਏ, ਆਉਣਾ ਏ, ਆਏ ਨਹੀਂ ਆ। ਤੇ ਅੱਜ ਕੰਮ ਨੂੰ ਲੇਟ ਹੋ ਹੀ ਗਿਆ ਸਾਰਿਆਂ ਜਣੇ ਦਾ। ਵੈਸੇ ਚਲੋ ਮੈਂ ਤਾਂ ਜ਼ਿਆਦਾ ਨਹੀਂ ਕਰਦੀ, ਫਿਰ ਵੀ ਥੋੜ੍ਹਾ ਥੋੜ੍ਹਾ ਕਰਾਉਣਾ ਪੈਂਦਾ ਹੈ। ਵੈਸੇ ਜਦੋਂ ਤੇ ਦੋਵੇਂ ਭਾਬੀਆਂ ਮੇਰੀਆਂ ਠੀਕ ਸੀ, ਉਦੋਂ ਕੰਮ ਕਰਵਾਉਣ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਸੀ ਪੈਂਦੀ। ਤੇ ਹੁਣ ਸਿਮਰਨ ਦਾ ਛੋਟਾ ਬੇਬੀ ਆ, ਉਹਨੇ ਵਾਰ-ਵਾਰ ਉਹਨੂੰ ਵੀ ਦੇਖਣਾ ਹੁੰਦਾ ਏ, ਤੇ ਇਸ ਕਰਕੇ ਥੋੜ੍ਹੀ ਥੋੜ੍ਹੀ ਆਪਾਂ ਵੀ ਨਾਲ ਹੈਲਪ ਕਰਵਾ ਦਿੰਦੇ ਹਾਂ, ਕਿਉਂਕਿ ਵਿਹਲੇ ਬਹਿ ਕੇ ਕਿਹੜਾ ਆਪਾਂ ਮੋਟੇ ਹੋ ਜਾਣਾ ਏ। ਜੇਕਰ ਜਦੋਂ ਛੋਟਾ ਬੇਬੀ ਨਹੀਂ ਸੀ ਹੈਗਾ, ਉਦੋਂ ਆਪਾਂ ਵਿਹਲੇ ਬਹਿ ਕੇ ਆ ਕੇ ਖਾਂਦੇ ਹੁੰਦੇ ਸੀ। ਮੈਂ ਕਿਹਾ ਚਲੋ ਥੋੜ੍ਹੀ ਥੋੜ੍ਹੀ ਹੈਲਪ ਕਰਾ ਦੇਣੀ ਚਾਹੀਦੀ ਆ। ਤੇ ਹੁਣ ਮੈਂ ਖਾਣ ਲੱਗੀ ਸੀ ਦੁਪਹਿਰ ਦੀ ਰੋਟੀ। ਤੇ ਦੁਪਹਿਰ ਦੀ ਰੋਟੀ ਨਹੀਂ ਖਾਈ ਦੀ ਹੁੰਦੀ, ਪਰ ਅੱਜ ਖਾਣ ਲੱਗੀ ਆ ਕਿਉਂਕਿ ਅੱਜ ਭੁੱਖ ਲੱਗ ਗਈ ਹੈ ਜਲਦੀ ਹੀ। ਆਲੂਆਂ ਸਬਜ਼ੀ ਨਾਲ ਰੋਟੀ ਖਾਧੀ ਤੇ ਉਹਦੇ ਵਿੱਚ ਮੈਂ ਕਾਫੀ ਤੇਜ਼ ਮਸਾਲਾ ਮਸੂਲਾ ਪਾਇਆ ਸੀ ਤੇ ਸ਼ਾਇਦ ਮਸਾਲਿਆਂ ਦਾ ਕਰਕੇ ਛੇਤੀ ਰੋਟੀ ਪਚ ਗਈ ਆ। ਹਾਂਜੀ, ਪਾਣੀ ਪੀਣਾ? ਪੀਓ ਪੀਓ, ਦੋਵੇਂ ਜਾਣੇ ਪੀਓ, ਟਰਨ ਵਾਈਜ਼ ਪੀਓ ਦੋਵੇਂ।
ਡੋਲਣਾ ਨਹੀਂ ਆ ਇੱਕ ਦੂਜੇ ਦੇ ਉੱਪਰ। ਬਸ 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 ਬਸ, ਬੰਦ ਕਰ ਦੋ, ਚਲੋ।
ਅਜ ਪਾਇਆ ਨਹੀਂ ਮਿੱਠਾ ਚਾਹ ਚ?
ਹੈਰੀ, ਜਦੋਂ ਪਰੌਂਠੀ ਪੱਕੀ ਹੋਵੇ ਨਾ, ਫਿਰ ਦੁਪਹਿਰੇ ਜੇ ਜੀ ਕਰਦਾ ਹੀ ਹੁੰਦਾ ਏ ਕਿ ਚਾਹ ਚਾਰ ਦੇ ਨਾਲ ਪਰੌਂਠੀ ਖਾਧੀ ਜਾਵੇ। ਵੀ ਚਾਹ ਨਹੀਂ ਸਵਾਦ ਮਿਲਦੀ, ਉੱਠ ਕੇ ਬਣਾ ਦੋ।
ਐ ਆਪੇ ਬਣਾਓ।
ਨਾਨੀ ਜੀ ਬਣਾ ਕੇ ਦੇਣਗੇ ਤੇ।
ਐ
ਕਿਉਂ ਨਾਨੀ ਜੀ ਬਣਾ ਕੇ ਦੇ ਨਹੀਂ ਸਕਦੇ? ਕਿਉਂ ਮੰਮੀ ਨਹੀਂ ਬਣਾ ਕੇ ਦੇਣੀ ਸਵਾਦ ਚਾਹ?
ਦੁੱਧ ਪਾ ਕੇ ਬਣਾ।
ਹੈਂ?
ਦੁੱਧ ਪਾ ਕੇ ਬਣਾ।
ਨਹੀਂ, ਤੁਹਾਡੇ ਹੱਥ ਵਾਲਾ ਸਵਾਦ ਨਹੀਂ ਨਾ ਆਉਂਦਾ। ਹੈਂ?
ਨਹੀਂ, ਇਹ ਨਹੀਂ ਪਤਾ।
ਵਾਹ ਨਹੀਂ ਹੈਗੀ।
ਤੁਹਾਡੇ ਜਵਾਬ
ਤੁਸੀਂ ਬਣਾ ਕੇ ਲਿਆ ਦਿਓ ਫਿਰ।
ਹਾਂ, ਮੈਂ ਬਣਾ ਕੀ ਦੇ
ਅਦਰਕ ਭਰਾਵਾ, ਗਰਮੀ 'ਚ ਸਾਨੂੰ ਅਦਰਕ ਪਿਆ ਕੇ ਮਾਰਨਾ ਹੀ। ਪੱਤੀ ਉੱਥੇ ਹੀ ਪਈ ਆ।
ਆਈ ਨਾ।
ਨਵੇਂ ਲਿਆਂਦੇ ਵੀ ਆ।
ਇਹ ਨਵੇਂ ਨਹੀਂ ਲਿਆਂਦੇ, ਅੱਜ ਸਰਜੀਤ ਲੈ ਕੇ ਆਇਆ ਏ।
ਅੱਜ ਨਹੀਂ ਵਾਹ, ਇਹ
ਨਕਲੀ ਆ, ਪਰ ਲੱਗਦੇ ਅਸਲੀ ਆ।
ਹਾਂਜੀ, ਮੈਨੂੰ ਲੱਗਾ ਸ਼ਾਇਦ ਪਨੀਰ ਹੀ ਆ।
ਮੈਨੂੰ ਵੀ ਲੱਗਿਆ ਸੀ ਜਦੋਂ ਮੈਂ ਵੀ ਐ ਭੱਜ ਕੇ ਫੜ ਕੇ ਵੇਖੀ, ਮੈਂ ਹਾਏ ਇਹਨਾਂ ਨੇ ਕਿੱਦਾਂ ਸੁੱਟੇ ਪਏ ਆ।
ਮੇਰੇ ਸੋਹਣੇ ਲੱਗਦੇ ਨਾ।
ਤੇ ਉਹ ਸਰਜੀਤ ਨੇ ਕੱਢ ਕੇ ਐਂ ਹੀ ਰੱਖੇ ਸੀ ਨਾ, ਤੇ ਮੈਨੂੰ ਲੱਗਾ ਹਾਏ ਉਹ ਖਰਾਬ ਹੋ ਜਾਣੇ, ਮੈਂ ਜਲਦੀ ਜਲਦੀ ਫੜੇ।
ਅੱਛਾ। ਆਹ ਵੀ ਖਰਾਬ। ਮੈਂ ਉੱਪਰ ਵੀ ਵੇਖਣ ਮੈਂ ਇਹ ਪਨੀਰ ਹੀ ਲੱਗਣ ਦੀ ਸ਼ਾਇਦ।
ਆਹ ਵੇਖੋ।
ਹਾਂ, ਇਹ ਵੀ ਨਕਲੀ ਆ।
ਹਾਂ,
ਵਾਓ।
ਹਾਂ ਵੀ ਨਕਲੀ ਆ।
ਆਹ ਵੀ ਨਕਲੀ ਸਾਰੇ।
ਨਕਲੀ, ਸਾਰੇ ਨਕਲੀ ਆ, ਆਰਟੀਫਿਸ਼ਲ ਆ ਸਾਰੇ, ਪਰ ਲੱਗਦੇ ਓਰੀਜਨਲ। ਵੇਖੋ, ਡੁੱਲਦੇ ਵੀ ਨਹੀਂ ਵਿੱਚੋਂ
ਇਹਦੇ ਵਿੱਚ ਸਟੋਨ ਨਾ ਕੀਤਾ ਅੱਛਾ, ਗਮ ਦੇ ਨਾਲ।
ਗਮ ਦੇ ਨਾਲ। ਹਾਂ, ਕਿੰਨਾ ਪਿਆਰਾ ਹੈ।
ਵਾਓ। ਹਾਂਜੀ, ਮੈਂ ਹੁਣੇ ਤੁਹਾਨੂੰ ਲੱਗਣੀ, ਮੈਂ ਪਨੀਰ ਲਿਆਂਦੀ
ਆ ਵੇਖੋ।
ਮੈਂ ਨਹੀਂ ਲਿਆਂਦੀ।
ਪਨੀਰ ਲੈ ਕੇ ਆਏ ਆ।
ਮੈਂ ਜਦੋਂ ਮੈਨੂੰ ਲੱਗਿਆ ਵੀ ਆਹ ਨਹੀਂ
ਇਹ ਓਏ
ਕੋਈ ਹੈ ਨਹੀਂ ਨੋ।
ਆਰਟੀਫਿਸ਼ਲ ਆ, ਉਹ ਵਾਲੀਆਂ ਅਸਲੀ ਹੈ ਜਿਹੜੀਆਂ ਪਈਆਂ ਏ।
ਅੜੇ ਚਲਾ।
ਜਦੋਂ ਮੈਂ ਉਹ ਵੇਖਿਆ, ਮੈਂ ਹੈ ਇਹ ਵੀ ਉਦਾਂ ਦੀਆਂ ਹੀ ਆ, ਕਿੰਨੀ ਮਤਲਬ ਸੇਮ ਟੂ ਸੇਮ ਉਹੀ ਚੀਜ਼ ਬਣਾਈ ਪਈ ਆ, ਅਸਲੀ ਲੱਗਣ ਡਈ ਆ।
ਹਾਂ। ਆਏ ਹਾਏ, ਅਸਲੀ ਬਣਾਈ।
ਕਿੰਨਾ ਵੇਲੋ ਫਰਕ ਜੇ ਆਪਣੇ ਇੱਧਰ ਦੀਆਂ, ਇਧਰੋਂ ਨਹੀਂ ਆਪਣੇ ਇੱਧਰ ਦੀਆਂ ਚੀਜ਼ਾਂ ਮਿਲਦੀਆਂ ਹਨਾ। ਹਾਂ, ਮਿਲਣਗੀਆਂ ਮੌਲਾਂ।
ਹਾਂਜੀ ਹਾਂਜੀ, ਨਹੀਂ, ਇੱਧਰ ਆਰਟੀਫਿਸ਼ੀਅਲ ਲੱਗ ਜਾਂਦਾ ਪਤਾ ਦੂਰੋਂ ਵੀ ਆਰਟੀਫਿਸ਼ੀਅਲ ਹੋਏ ਆ।
ਹਾਂ, ਲੱਗ ਜਾਂਦਾ ਪਤਾ ਕਿ ਉਹ ਆਰਟੀਫਿਸ਼ਲ ਆ।
ਹਾਂਜੀ ਹਾਂਜੀ।
ਇਹ ਸੁਰਜੀਤ ਲੈ ਕੇ ਆਇਆ ਥਾਈਲੈਂਡ ਤੋਂ ਤੇ ਸਵੇਰੇ ਸਮਾਨ ਆਪਾਂ ਅੱਧਾ ਕੁ ਦਿਖਾਤਾ, ਅੱਧਾ ਆਪਾਂ ਦਿਖਾਇਆ ਹੀ ਨਹੀਂ ਆ। ਕੁਛ ਇਦਾਂ ਹੀ ਆਪਾਂ ਨੇ ਸਾਰਾ ਰੱਖ ਰੁੱਖ ਦਿੱਤਾ। ਜਿਹੜੇ ਜਿਹੜੇ ਸਮਾਨ ਲੈ ਕੇ ਆਏ ਸੁਰਜੀਤ ਨੇ, ਉਹਨੂੰ ਉਹਨੂੰ ਫੜਾ ਦਿੱਤਾ ਏ। ਤੇ ਚੱਪਲਾਂ ਸੀ ਸਿਰਫ ਡੈਡੀ ਦੇ ਤੇ ਹਾਂ
Green, red, blue, green, red, blue
ਇਹਨਾਂ ਦੇ ਸਭ ਦੇ।
ਸੈਂਡਲ ਹੀ ਉਹਨਾਂ ਦੇ, ਹਾਂ ਉਹ ਵੀ ਉਹਨਾਂ ਨੇ ਪਾ ਲਏ ਨੇ। ਮੰਮੀ ਵਾਸਤੇ ਪਰਸ ਹੀ, ਮੰਮੀ ਦਾ ਪਰਸ ਨਹੀਂ ਵੇਖਿਆ?
ਤੇ ਗ੍ਰੀਨ।
ਨਹੀਂ ਵੇਖਿਆ।
ਰੱਖਦੇ ਸੀ ਆ ਭੁਲੇਖਾ ਪਾਉਣ ਵਾਸਤੇ ਸਹੀ ਨਾ ਸਾਰਿਆਂ ਨੂੰ।
ਹੈਂ?
ਸਾਰਿਆਂ ਨੂੰ ਭੁਲੇਖਾ ਪਾਉਣ ਵਾਸਤੇ ਸਹੀ ਇੱਥੇ ਰੱਖ ਦਿੰਦੇ, ਫੇਰ ਪਨੀਰੀ ਲੱਗਦੀ ਪੂਰੀ।
ਪਤਾ ਨਹੀਂ ਚੱਲ ਗਏ ਉਹ।
ਹਾਂ, ਉਹਦੇ ਮਸਤ।
ਲਾਈਟ ਜਿਹੜੀ ਇੱਥੇ ਮੱਥੇ ਤੇ ਲਾ ਕੇ।
ਅੱਛਾ।
ਮੈਨੂੰ ਵੀ ਖਾਇਓ ਮਾੜਾ ਜਿਹਾ, ਮੈਂ ਕਦੀ ਵੇਖੀ ਨਹੀਂ ਆ, ਮੈਂ ਟੀਵੀਆਂ 'ਚ ਵੇਖਦਾ ਹੁੰਦਾ ਵਾਂ।
ਬੋਲੋ।
ਲਾਈਟ ਔਨ ਕਿੱਥੋਂ ਹੋਣੀ ਆ?
ਮੈਨੂੰ ਲੱਗਾ ਕੈਮਰਾ ਹੀ ਚਾਹੀਦਾ।
ਕੈਮਰਾ ਲੱਗਾ ਹੈ?
ਹਾਂਜੀ।
ਮੰਮਾ ਵੇਖ ਲਓ, ਮੈਨੂੰ ਦੇ ਵਿਖਾ ਦੋ। ਹਾਂ।
ਪਤਾ ਨਹੀਂ ਕਿੱਥੋਂ ਔਨ ਹੋਣੀ ਹੈ।
ਹੈਰੀ ਹੈਰੀ ਪਾਈ ਗਈ।
ਇਹ
ਆ ਮੈਨੂੰ ਦਿਓ ਮਾੜਾ ਜਿਹਾ, ਮੈਨੂੰ ਦਿਓ।
ਹਾਂਜੀ, ਤੇ ਮੈਂ ਤੂੰ।
ਹਾਂਜੀ, ਖਾ ਲਿਆ। ਆ ਪੇਚ, ਇਹ ਆਪਣੇ ਕੰਮ ਦੀਆਂ ਚੀਜ਼ਾਂ ਨੇ ਸਾਰੀਆਂ, ਪੇਚਕਸ।
ਹਾਂ ਹਾਂ।
ਇਹ ਹਾਂ, ਦੇਖ ਲਓ ਆ ਵੀ ਕੀ।
ਲਈ ਸਮਾਨ ਲਿਆਂਦਾ ਮਾਮੂ ਨੇ ਲਿਆਂਦਾ ਸਾਰਾ, ਤੇ ਰੁਕੋ, ਪਹਿਲਾਂ ਕੱਢ ਲਈਏ ਸਾਰਾ, ਫਿਰ ਵਿਖਾ ਦਿੰਨੇ ਆ।
ਆ ਦੇ ਦੋ। ਮੰਮਾ ਆਤਾ, ਮੰਮਾ।
ਆ ਤਾਰ ਕੱਟਣ ਵਾਸਤੇ ਪਲਾਸ, ਪੇਚਕਸ, ਆ ਸ਼ੀਸ਼ਾ ਸਾਫ਼ ਕਰਨ ਵਾਸਤੇ।
ਮੈਨੂੰ ਕੀ ਹੋ ਗਿਆ ਇੱਕੋ ਦਮ?
ਅੱਛਾ, ਇੱਥੋਂ ਲਾਤਾ ਹੀ।
ਹਾਂਜੀ, ਏਦਾਂ ਕੀਤਾ ਨਾ ਤਾਂ ਇੱਕੋ ਦਮ ਮੈਂ ਪੂਰਾ ਖੁੱਲ ਗਿਆ।
ਆ ਪੀਅਰਲ ਇਹਦੇ ਵਿੱਚ ਰੱਖਣ ਦੀ ਨਹੀਂ ਇਹਨਾਂ ਨੂੰ ਲੋੜ ਹੀ ਹੈ ਨਾ।
ਆ ਕੀ ਆ?
ਪੀਅਰਲਸ ਦੋ ਪੈਕੇਟ ਹੀ ਪੀਅਰਲਸ ਦੇ।
ਹਾਂਜੀ।
ਮੰਮਾ, ਵੇਖੋ ਕਿੱਦਾਂ ਦੇ ਬਾਹਰ ਦੇ ਕੇਲਾ।
ਮਤਲਬ ਉੱਪਰ ਲਿਖੀ ਵੀ ਚਾਈਨੀਜ਼ ਆ ਸਾਰੀ। ਹਮ। ਅੱਗੇ ਸ਼ਾਇਦ ਬਲੇਡ ਵੀ ਮਿਲੇ ਇਹਦੇ ਨਾਲ।
ਆਹ ਕੀ ਹੋਇਆ? ਆਹ ਵੇਖੋ।
ਹੈਮਰ।
ਕਿੰਨੇ ਵਧੀਆ ਏ। ਹਾਂ, ਹੈਮਰ। ਇੱਕ ਆਹ ਕੀ ਆ? ਅੱਛਾ, ਇਹਦੇ ਅੱਗੇ ਪੇਚ ਅੱਗੇ ਆ ਲਾਉਣ ਵਾਲੇ।
ਇਹ ਵੀ ਇਹ ਹਾਂਜੀ।
ਹਾਏ, ਉਹ ਲੈ ਗਿਆ ਜੇ ਆਰੀ। ਤੁਹਾਡਾ ਭਲਾ ਜੀ। ਹਾਏ ਨਹੀਂ,
ਇਹ ਕਿੱਥੇ ਰੱਖੀ ਇਹਨੂੰ ਬਾਹਰ ਆ।
ਆ ਲੈ ਗਿਆ ਬਾਹਰ ਹੱਥ ਚ ਫੜ ਕੇ ਉੱਧਰ ਹਰ ਰਾਜ।
ਇਹ ਦਿਵਿਆ ਮੈਨੂੰ ਦੀਵਾ ਪੁੱਤ, ਇਹਦਾ ਕਵਰ ਕਿੱਥੇ ਆ?
ਕੀ ਚੀਜ਼ ਆ?
ਇਹ ਵੀ ਨਹੀਂ, ਮੇਰੇ ਕੋਲ ਪੇਜ ਬਣੇ ਜੇ ਇਹਦੇ। ਮੇਰੇ ਹਿਸਾਬ ਨਾਲ ਉਹ ਰੈੱਡ ਜਿਹੇ ਇਹਦੇ ਅੱਗੇ ਪਾਉਣ ਇਹਦੇ ਅੱਗੇ ਪਾਉਣ ਵਾਸਤੇ ਨਾ ਚਾਹੀਦਾ।
ਪੇਚ ਹੀ। ਹਾਂ।
ਇਹਦੇ ਅੱਗੇ ਪੈਣੇ ਆ।
ਆ
ਇਹ ਨਟ ਵਾਲੇ, ਨਟ ਕੱਸਣ ਵਾਸਤੇ।
ਇਹ ਇਹਦਾ ਇਹਦੇ ਅੱਗੇ।
ਹਾਂਜੀ, ਹੋ ਸਕਦਾ ਨਾ।
ਤੇ ਇਸ ਦੇ ਅੱਗੇ ਫਿਰ ਉਹ ਤਿੱਖੀਆਂ ਜਿਹੇ ਜਿਹੜੇ ਆ, ਕਿੱਥੇ ਹੀ ਉਹ?
ਫਿਰ ਉਹ ਆਉਣਗੇ। ਹਾਂ।
ਉਹਦੇ ਵਿੱਚ ਹੀ ਸ਼ਾਇਦ ਕੁਛ ਆ ਆਉਣਗੇ ਤੇ ਕੁਛ ਇਹਦੇ ਵਿੱਚ ਵੀ ਹੈਗੇ ਸੀ ਇੱਕ ਇੱਥੇ, ਉਹ ਆਉਣਗੇ ਹਨਾ, ਇਹਨਾਂ ਦੇ ਅੱਗੇ ਪੈਣਗੇ।
ਹਾਂ। ਹਾਂ, ਆ ਵੀ ਆ ਗਈ।
ਹਾਂ, ਪੈਣਗੇ ਸ਼ਾਇਦ।
ਹਾਂਜੀ।
ਆਵੇ ਮੰਮੀ, ਪਾਤਾ ਸਾਰਾ ਸਮਾਨ ਵਿੱਚ। ਵਾਓ, ਫੈਮਿਲੀ ਫੋਟੋ ਫਰੇਮ, ਇਹ ਹਾਰਟ ਵਾਲੇ ਕਾਫੀ ਸਾਰੇ ਫਰੇਮ ਲੈ ਕੇ ਆਇਆ ਹੈ ਸਰਜੀਤ ਦੇ ਘਰ ਵਾਸਤੇ ਲੈ ਕੇ ਆਇਆ, ਜਿਹੜੇ ਸਾਡੇ ਲਈ ਲੈ ਕੇ ਆਇਆ ਦੋਵਾਂ ਭੈਣਾਂ ਲਈ। ਉਹ ਪੈਕਿੰਗ ਉਹ ਮੈਂ ਰੱਖ ਲਿਆ, ਉਹ ਪਿੰਡ ਜਾ ਕੇ ਦਿਖਾਉਂਗੀ। ਇਹ ਵੀ ਬਹੁਤ ਪਿਆਰਾ ਹੈ। ਇਹ ਮਿਆਊ ਵਾਲੇ ਫਰੇਮ ਕੇ ਇਹ ਨੇ ਮਿਆਊ ਵਾਲੇ ਫਰੇਮ, ਕੈਟ ਲਵਰਸ, ਇਹ ਵੀ ਕਿੰਨੇ ਪਿਆਰੇ ਪਿਆਰੇ ਨੇ। ਇੱਧਰ ਨੇ ਜਮੈਟਰੀ ਬਾਕਸ, ਇਹ ਲਿਆਇਆ ਏ ਸਰਜੀਤ ਦੀ, ਇੱਕ ਹਰਰਾਜ ਦੀ, ਇੱਕ ਦਿਵਜੋਤ ਦੀ, ਉਹਦੇ ਦੀ ਪਤਾ ਨਹੀਂ ਕਿੱਥੇ ਰੱਖ ਲਈ ਆ। ਇੱਕ ਉਹਦੇ ਦੀ ਵੀ ਲਿਆਂਦੀ ਸੀ।